ਚਿੱਟਾ ਪੀਣ ਵਾਲਿਆਂ ਦਾ ਕਿਹੜਾ ਦਿਲ ਹੁੰਦਾ, ਕਿਹੜੇ ਦਾ ਨਸ਼ੇ ਦਾ ਤਾਂ ਪਹਿਲੀ ਫੁੱਕਾਂ ਦਾ ਕੀ ਕੱਢਣਗੇ? ਇਹ ਤਾਂ ਵਾਧੂ ਦੀਆਂ ਗੱਲਾਂ ਨੇ। ਚਿੱਟੇ ਵਾਲੇ ਤਾਂ ਪਹਿਲੀ ਫੂਕੇ ਹੁੰਦੇ ਨੇ, ਸਮਾਨ ਕੱਢ ਲੈਣੇ ਤਾਂ, ਅਮ, ਪਿੱਛੇ ਵੀ ਦੋ ਤਿੰਨ ਮਰੀਆਂ ਨੇ, ਮੈਂ ਕਹਿੰਦੀ ਪੋਸਟਮਾਰਟਮ ਕਰਾ ਲਓ, ਨਾ ਅਸੀਂ ਨਹੀਂ ਕਰਾਉਂਦੇ, ਇਹਦੀਆਂ ਅੱਖਾਂ ਕੱਢ ਲਾਂਗੇ ਤੇ ਦਿਲ ਕੱਢ ਲਾਂਗੇ। ਬਹੁਤ
ਗੱਲ ਕਹਿੰਦਾ ਨਾ ਵੀ ਉਹ ਹਾਰਟ ਅਟੈਕ ਨਾਲ ਮਰੀ ਆ, ਉਹ ਝੂਠ ਬੋਲਦੇ ਨੇ।
ਹੂੰ।
ਇਹੀ ਗੱਲ ਦਾ ਫਰਕ ਹੈ ਜੇ ਸੱਚ ਨੂੰ ਸੱਚ ਕਹਿਣਾ।
ਹੂੰ।
ਜਦੋਂ ਅਸੀਂ ਜ਼ਿੰਮੇਵਾਰ ਬੰਦੇ ਕਹਿੰਦੇ ਕਿ ਅਸੀਂ ਅੱਖੀ ਦੇਖੀ ਚੀਜ਼ ਹੈ, ਪੁਲਿਸ ਕਿਵੇਂ ਕਹਿ ਸਕਦੀ ਹੈ?
ਹੂੰ।
ਪੁਲਿਸ ਤਾਂ ਆਪਣੀ ਜਾਨ ਬਚਾਉਣ ਦੇ ਮਾਰੀ ਕਹਿ ਦਿੰਦੀ ਹੈ। ਅੱਖਾਂ ਦੇ ਸਾਹਮਣੇ ਹੋਈ ਹੈ ਜਿਹੜੀ ਚੀਜ਼, ਉਹਨੂੰ ਅਸੀਂ ਕਿਵੇਂ ਕਹਿ ਦਾਂਗੇ?
ਠੀਕ।
ਕੋਈ ਸਾਡੇ ਨਾਲ ਪੁਲਿਸ ਵਾਲੇ ਗੱਲ ਕਰਨ। ਜਿਹੜਾ ਇੱਥੇ ਸਾਡੇ ਮੁੰਡਾ ਮਰਿਆ, ਉਹਦਾ ਭਰਾ ਖੜਾ ਹੈ, ਕਿੰਨੀ ਬੁਰੀ ਹਾਲਤ ਨਾਲ ਮਰਿਆ ਸਾਨੂੰ ਪਤਾ ਹੈ, ਅਸੀਂ ਦੇਖਿਆ।
ਹੂੰ।
ਉਹਦੀ ਕੋਈ ਨਾਲ ਹੀ ਜੀ ਨਹੀਂ ਤੀ ਜਿਹੜੀ ਬਿੰਨੀ ਪਈ ਨਾ ਹੋਵੇ, ਵਿਚਾਰਾ ਉਹ ਗਲ ਕੇ ਮਰਿਆ। ਕਿਵੇਂ ਕਹਿ ਦੇਣਗੇ ਪੁਲਿਸ ਵਾਲੇ ਵੀ ਐ ਮਰਿਆ?
ਮੇਰਾ ਨਾਮ ਜੀ ਭੋਲਾ ਸਿੰਘ।
ਠੀਕ ਹੈ, ਕੀ ਕਹਿਣਾ ਚਾਹੁੰਦੇ?
ਜਿੰਨੇ ਮੁੰਡੇ ਮਰੇ ਨੇ, ਨੌਂ ਦਸ ਮਰੇ ਨੇ, ਇਹ ਸਾਰੀ ਇਸੇ ਤਰ੍ਹਾਂ ਅਮ, ਚਿੱਟੇ ਨਾਲ ਮਰੇ ਨੇ ਜੀ, ਡੋਜ਼ ਨਾਲ। ਬਾਕੀ ਪੋਸਟਮਾਰਟਮ ਦਾ ਇਕੱਲੇ ਦਾ ਹੋਇਆ, ਹੋਰ ਤਾਂ ਕਿਸੇ ਦਾ ਪੋਸਟਮਾਰਟਮ ਕਰਾਈ ਨਹੀਂ ਕਿਸੇ ਨੇ। ਅਗਰ ਜੇ ਅਸੀਂ ਕਹਿੰਦੇ ਹਾਂ ਕਿਸੇ ਨੂੰ ਪੋਸਟਮਾਰਟਮ ਕਰਾਓ, ਨਾ ਜੀ ਉੱਥੇ ਸਮਾਨ ਕੱਢ ਲੈਣਗੇ। ਸ- ਕਈ ਕਹਿ ਦਿੰਦੇ ਨੇ ਸਾਡੇ ਤੇ ਪਰਚਾ ਹੋ ਜੂ, ਸਾਡਾ ਐਂ ਹੋ ਜੂ। ਕਈ ਲੋਕ ਡਰਦੇ ਨੇ ਪੋਸਟਮਾਰਟਮ ਦੇ। ਪੋਸਟਮਾਰਟਮ ਤੇ ਕੋਈ ਖਰਚਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਪੋਸਟਮਾਰਟਮ ਹੋ ਕੇ ਅ, ਉਰੇ ਆ ਸਤਿਕਾਰ ਹੋ ਜਾਂਦਾ। ਬਾਕੀ ਤੁਹਾਨੂੰ ਇਹੀ ਕਹਿਣਾ, ਅਸੀਂ ਤਾਂ ਅੱਜ ਇਕੱਠ ਕਰਿਆ ਜੀ, ਅਸੀਂ ਪਰੇਡ ਕਰਾਂਗੇ, ਬਾਹਰਲੇ ਬੰਦੇ ਨੂੰ ਫੜ ਕੇ ਕਿੱਕਰ ਨਾਲ ਬੰਨ੍ਹ ਕੇ ਕੁੱਟਾਂਗੇ। ਅਸੀਂ ਨਹੀਂ ਬਖਸ਼ਦੇ ਕਿਸੇ ਨੂੰ, ਬਾਹਰਲਾ ਕੋਈ ਵੀ ਆ ਜਾਏ ਚਾਹੇ ਸਾਡੇ, ਅਸੀਂ ਡਿਊਟੀਆਂ ਲਾਵਾਂਗੇ ਜਿਹੜੇ ਜਿਹੜੇ ਮੁੰਡਿਆਂ ਦੀ ਸਾਡਾ ਇਹਨਾਂ ਨੇ ਕਿਹਾ ਸਰਪੰਚ ਸਾਹਿਬ ਨੇ, ਅਸੀਂ ਜਿਹੜੇ ਜਿਹੜੇ ਵੀ ਫਸ ਗਏ ਸੀ ਘੜਾਂਗੇ, ਕਿਸੇ ਨੂੰ ਅਸੀਂ ਬਖਸ਼ਦੇ ਨਹੀਂ। ਇੱਕ ਵਾਰੀ ਜਾ ਕੇ ਉਹਨਾਂ ਦੇ ਇੱਕ ਵਾਰੀ ਕਹਿ ਕੇ ਆਵਾਂਗੇ ਭਾਈ ਹਟ ਜਾਓ, ਇੱਕ ਵਾਰੀ ਤਲਾਹ ਕਰਾਂਗੇ, ਮੁੜ ਕੇ ਅਸੀਂ ਬਖਸ਼ਦੇ ਨਹੀਂ। ਸਰਪੰਚ ਵੱਲੋਂ ਵੀ ਸਾਡੇ ਕੋਲ ਇਹੀ ਤਲਾਹ ਹੈ। ਬਾਕੀ ਮਰੇ ਨੇ ਜਿੰਨੇ ਛੋਟੀ ਦੁਕਾਨ ਤੋਂ ਵੀ ਮਰੇ ਨੇ, ਦਸ ਬਾਰਾਂ ਮੁੰਡੇ ਮਰੇ ਨੇ, ਪੋਸਟਮਾਰਟਮ ਇਹਦਾ ਇਕੱਲੇ ਦਾ ਹੋਇਆ, ਬਾਕੀ ਕਿਸੇ ਨੇ ਨਹੀਂ ਕਰਾਇਆ ਜੀ। ਸਾਰੇ ਡਰਦਾ ਅਗਲਾ ਕਹਿੰਦਾ ਪੋਸਟਮਾਰਟਮ ਐ ਹੋ ਜੂ ਹੋ ਜੂ, ਹੁੰਦਾ ਕੁਛ ਨਹੀਂ। ਬਾਕੀ ਇੰਨੀਆਂ ਗੱਲਾਂ ਕਹਿੰਦਾ ਖੇਮਾ ਦਾ ਜਾਚ।
ਪੋਸਟਮਾਰਟਮ ਦੀ ਰਿਪੋਰਟ ਤਾਂ ਨਹੀਂ ਹਜੇ ਤੱਕ ਆਈ?
ਅਜੇ ਆਈ ਨਹੀਂ ਹੋਣੀ ਜੀ ਰਿਪੋਰਟ, ਉਹਨਾਂ ਨੂੰ ਪਤਾ ਕਰਨਾ ਪਊਗਾ ਮਾਲਕਾਂ ਤੋਂ ਵੀ ਰਿਪੋਰਟ ਅਜੇ ਆਈ ਨਹੀਂ ਹੋਣੀ।
ਕਿਉਂਕਿ ਉਸ ਦਿਨ ਜਦੋਂ ਅ, ਪੁਲਿਸ ਨਾਲ ਗੱਲ ਹੋਈ ਸੀ ਡੀਐਸਪੀ ਪਾਤੜਾਂ ਦੇ ਨਾਲ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਉਹਦੀ ਜਿਹੜੀ ਮੌਤ ਹੈ ਉਹ ਹਾਰਟ ਅਟੈਕ ਦੇ ਨਾਲ ਹੋਈ।
ਦਿਲ ਦਾ।
ਨਹੀਂ ਨਹੀਂ ਜੀ, ਇਹ ਤਾਂ ਵਾਧੂ ਦੀਆਂ ਗੱਲਾਂ ਨੇ। ਅਸਲ 'ਚ ਕਿੰਨੇ ਮੁੰਡੇ ਮਰੇ ਨੇ ਹਾਰਟ ਅਟੈਕ ਨਾਲ, ਉਹੀ ਮਰੇ ਨੇ ਸਾਡੇ ਸਾਹਮਣੇ, ਡਾਰਾਂ ਦੀਆਂ ਡਾਰਾਂ ਫਿਰਦੀਆਂ ਤੇ ਉਰੇ ਹੁਣ ਤਾਂ ਕਈ ਮਰ ਗਏ ਦਸ ਬਾਰਾਂ, ਨਹੀਂ ਡਾਰਾਂ ਦੀਆਂ ਡਾਰਾਂ ਫਿਰਦੀਆਂ ਨੇ।
ਇੱਕ ਮਿੰਟ, ਜਿਹੜੀ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਨਾ ਵੀ ਉਹ ਹਾਰਟ ਅਟੈਕ ਨਾਲ ਮਰੀ ਆ, ਉਹ ਝੂਠ ਬੋਲਦੇ ਨੇ।
ਹੂੰ।
ਇਹੀ ਗੱਲ ਦਾ ਫਰਕ ਹੈ ਜੇ ਸੱਚ ਨੂੰ ਸੱਚ ਕਹਿਣਾ।
ਹੂੰ।
ਜਦੋਂ ਅਸੀਂ ਜ਼ਿੰਮੇਵਾਰ ਬੰਦੇ ਕਹਿੰਦੇ ਕਿ ਅਸੀਂ ਅੱਖੀ ਦੇਖੀ ਚੀਜ਼ ਹੈ, ਪੁਲਿਸ ਕਿਵੇਂ ਕਹਿ ਸਕਦੀ ਹੈ?
ਹੂੰ।
ਪੁਲਿਸ ਤਾਂ ਆਪਣੀ ਜਾਨ ਬਚਾਉਣ ਦੇ ਮਾਰੀ ਕਹਿ ਦਿੰਦੀ ਹੈ ਕਿ ਸਾਡੀ ਸਾਡੀ ਬ- ਉਹ ਨਾ ਹੋਵੇ, ਬਦਨਾਮੀ ਨਾ ਹੋਵੇ।
ਝੂਠ ਬੋਲਦੀ ਹੈ। ਬਦਨਾਮੀ। ਤੇ ਦੂਜਾ ਪਰਿਵਾਰ ਦਾ ਵੀ ਕਹਿਣਾ ਵੀ ਸਾਡਾ ਬੇਟਾ ਤਾਂ ਨਸ਼ਾ ਕਰਦਾ ਨਹੀਂ ਸੀ ਜਾਂ ਵੀ ਜਾਂ ਕੁਝ ਵੀ ਲਗਾ ਲਓ ਉਹਨਾਂ ਨੇ।
ਨਹੀਂ। ਉਹ ਵਿਚਾਰੇ ਗਰੀਬ ਬੰਦੇ ਨੇ, ਡਰਦੇ ਨੇ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਹੋਈ ਹੈ ਜਿਹੜੀ ਚੀਜ਼, ਉਹਨੂੰ ਅਸੀਂ ਕਿਵੇਂ ਕਹਿ ਦਾਂਗੇ?
ਠੀਕ।
ਕੋਈ ਸਾਡੇ ਨਾਲ ਪੁਲਿਸ ਵਾਲੇ ਗੱਲ ਕਰਨ। ਜਿਹੜਾ ਇੱਥੇ ਸਾਡੇ ਮੁੰਡਾ ਮਰਿਆ, ਉਹਦਾ ਭਰਾ ਖੜਾ ਹੈ, ਕਿੰਨੀ ਬੁਰੀ ਹਾਲਤ ਨਾਲ ਮਰਿਆ ਸਾਨੂੰ ਪਤਾ ਹੈ, ਅਸੀਂ ਦੇਖਿਆ।
ਹੂੰ।
ਉਹਦੀ ਕੋਈ ਨਾਲ ਹੀ ਜੀ ਨਹੀਂ ਤੀ ਜਿਹੜੀ ਬਿੰਨੀ ਪਈ ਨਾ ਹੋਵੇ, ਵਿਚਾਰਾ ਉਹ ਗਲ ਕੇ ਮਰਿਆ। ਕਿਵੇਂ ਕਹਿ ਦੇਣਗੇ ਪੁਲਿਸ ਵਾਲੇ ਵੀ ਐ ਮਰਿਆ?
ਅਸੀਂ ਸਾਡੀਆਂ ਅੱਖਾਂ ਦੇ ਸਾਹਮਣੇ, ਅਸੀਂ ਤਾਂ ਸਾਡੇ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਬੰਦੇ ਦੀ ਹਾਲਤ ਦੇਖ ਕੇ ਆਪਣੇ ਬੱਚਿਆਂ ਨੂੰ ਬਚਾ ਲਓ। ਕਿਵੇਂ ਬਚਾ ਲਓ? ਕਿਉਂ ਲੁਕਾਉਂਦੇ ਹੋ ਇਹ ਗੱਲਾਂ?
ਸਰਪੰਚ ਸਾਹਿਬ, ਅ, ਗੱਲ ਉੱਥੇ ਹੀ ਆ ਜਾਂਦੀ ਹੈ ਜਿਹੜਾ ਦੇ ਕਿ ਵੀ ਜਿੰਨਾ ਚਿਰ ਪਰਿਵਾਰਕ ਮੈਂਬਰ
ਹਾਂ ਹਾਂ ਹਾਂ
ਪਰ
ਬਿਆਨ ਨਹੀਂ ਦਿੰਦੇ ਵੀ ਸਾਡੇ ਬੱਚੇ ਦੀ ਮੌਤ ਨਸ਼ੇ ਨਾਲ ਹੋਈ ਆ, ਉਹਨਾਂ ਚਿਰ ਪੁਲਿਸ ਕੋਲ ਤਾਂ ਰਸਤਾ ਹੈਗਾ ਹੀ ਆ ਨਿਕਲਣ ਦਾ।
ਨਹੀਂ, ਬੜਾ ਤੁਹਾਨੂੰ ਦੇਖੋ, ਜਦੋਂ ਪਹਿਲਾਂ ਇਹ ਗੱਲ ਚੱਲੀ ਨਾ, ਨਹੀਂ ਕੋਈ ਨਹੀਂ, ਉਹ ਤਾਂ ਉੱਧਰ ਦੇਖੋ, ਉਹ ਤਾਂ ਨਿਕਲਦੀ ਹੈ।
ਜੀ।
ਹੂੰ।
ਅਸੀਂ ਜਦੋਂ ਅਸੀਂ ਬਿਆਨ ਦਿੰਦੇ ਹਾਂ,
ਹੂੰ
ਠੀਕ ਹੈ।
ਮਤਲਬ ਇਹ ਹੈ ਵੀ ਗੱਲ ਅਸੀਂ ਤਾਂ ਸਾਨੂੰ ਉਦੋਂ ਇਹਨਾਂ ਨੇ ਪਰਿਵਾਰਾਂ ਨੇ ਸਾਥ ਵੀ ਦਿੱਤਾ ਹੈ ਵੀ ਸਾਡਾ ਬੱਚਾ ਜੀ ਆਏ ਆ, ਸਾਡਾ ਬੱਚਾ ਆਇਆ।
ਹੂੰ।
ਐ ਨਹੀਂ ਕਹਿੰਦੇ ਵੀ ਨਹੀਂ ਦਿੱਤਾ, ਦਿੱਤਾ ਹੈ।
ਹੂੰ।
ਪਰ ਆਹ ਸਾਡੀ ਉਦੋਂ ਪੰਚਾਇਤ ਥੋੜ੍ਹੀ ਜਿਹੀ ਦਬ ਗਈ। ਹੁਣ ਸਾਡੀ ਪੰਚਾਇਤ ਦੇ ਨੌਜਵਾਨ ਮੁੰਡੇ ਨੇ, ਸਾਰੇ ਵਧੀਆ ਮੁੰਡੇ ਨੇ, ਹੁਣ ਅਸੀਂ ਇਹ ਗੱਲ ਨਹੀਂ ਹੋਣ ਦੇਵਾਂਗੇ।
ਅਨਪੜ੍ਹ ਲੋਕ ਨੇ ਜੀ ਸਾਡੇ, ਅਨਪੜ੍ਹ ਲੋਕਾਂ ਨੂੰ ਗਿਆਨ ਹੀ ਨਹੀਂ ਹੈਗਾ ਵੀ ਅਸੀਂ ਰਪ- ਜਦੋਂ ਬੰਦਾ ਮ- ਮਰਦਾ ਪੋਸਟਮਾਰਟਮ ਜ਼ਰੂਰ ਕਰਾਉਣਾ ਚਾਹੀਦਾ ਤਾਂ ਬਗਿਆ ਪੋਸਟਮਾਰਟਮ ਕਰਾਉਂਦੀ ਨਹੀਂ ਸਾਡੇ ਅਨਪੜ੍ਹ ਲੋਕ ਨੇ।
ਗੱਲ ਤਾਂ ਹੈ, ਇੰਨਾ ਇੰਨਾ ਕੀ
ਜਾਂ ਪੜ੍ਹਿਆ ਲਿਖਿਆ ਦਾ ਅਗਲਾ ਪੋਸਟਮਾਰਟਮ ਕਰਾਓ ਵੀ ਕਿਵੇਂ ਮਰਿਆ ਇਹ। ਸਾਡੇ ਪੋਸਟਮਾਰਟਮ ਕਰਾਉਂਦੀ ਨਹੀਂ। ਆਹ ਮੁੰਡੇ ਦੀ ਪੋਸਟਮਾਰਟਮ ਹੋਈ ਆ, ਬਾਰਾਂ ਤੇਰਾਂ ਮਰੇ ਨੇ ਵਿੱਚ, ਛੋਟੀ ਦੇ ਕਿਸੇ ਦੀ ਪੋਸਟਮਾਰਟਮ ਹੀ ਨਹੀਂ ਹੋਈ, ਇਹਦੀ ਇਕੱਲੇ ਦੀ ਹੋਈ ਆ ਪੋਸਟਮਾਰਟਮ, ਕਿਸੇ ਦੀ ਨਹੀਂ ਹੋਈ ਵੀ ਕਿਸੇ ਨੇ ਪੋਸਟਮਾਰਟਮ ਕਾ। ਅਨਪੜ੍ਹ ਲੋਕ ਨੇ, ਅਗਲਾ ਕਹਿੰਦਾ ਪੁਲਿਸ ਸਾਡੇ ਨੂੰ ਫੜ ਲੂਗੀ, ਐਂ ਕਰ ਲੂ ਜੀ।
ਉਹ ਵੀ ਅਸੀਂ ਲੈ ਕੇ ਗਏ ਨਾ।
ਠੀਕ ਹੈ।
ਉਹ ਵੀ ਇਹ ਚੱਲ ਬਾਹਰ ਦੀ ਬਾਹਰ ਤੀ ਨੇ ਘਰੇ ਹੁੰਦਾ, ਉਹਦੀ ਵੀ ਨਹੀਂ ਪੋਸਟਮਾਰਟਮ ਹੋਣੀ ਸੀ। ਇਹ ਤਾਂ ਬਾਹਰ ਦੀ ਬਾਹਰ ਚੱਕ ਕੇ ਲੈ ਕੇ ਪੋਸਟਮਾਰਟਮ ਹੋ ਗਿਆ।
ਠੀਕ ਹੈ।
ਜੇ ਘਰੇ ਆਉਂਦਾ ਕਰਾਂਦੇ ਨਾ ਜੀ ਅਸੀਂ ਨਹੀਂ ਕਰਾਉਂਦੇ,
ਮੈਂ ਆਪ ਖੁਦ ਥਾਣੇ ਤੋਂ ਜਾ ਕੇ ਜੀ।
ਠੀਕ ਹੈ।
ਉੱਥੇ ਅੱਖਾਂ ਕੱਢ ਲੈਣਗੇ, ਉੱਥੇ ਦਿਲ ਕੱਢ ਲੈਣਗੇ। ਚਿੱਟਾ ਪੀਣ ਵਾਲਿਆਂ ਦਾ ਕਿਹੜਾ ਦਿਲ ਹੁੰਦਾ, ਕਿਹੜੇ ਦਾ ਨਸ਼ੇ ਦਾ ਤਾਂ ਪਹਿਲੀ ਫੂਕਾਂ ਦਾ ਕੀ ਕੱਢਣਗੇ, ਇਹ ਤਾਂ ਵਾਧੂ ਦੀਆਂ ਗੱਲਾਂ ਨੇ। ਚਿੱਟੇ ਵਾਲੇ ਤਾਂ ਪਹਿਲੀ ਫੂਕੇ ਹੁੰਦੇ ਨੇ, ਸਮਾਨ ਕੱਢ ਲੈਣੇ ਤਾਂ, ਅਮ, ਪਿੱਛੇ ਵੀ ਦੋ ਤਿੰਨ ਮਰੀਆਂ ਨੇ, ਮੈਂ ਕਹਿੰਦੀ ਪੋਸਟਮਾਰਟਮ ਕਰਾ ਲਓ, ਨਾ ਅਸੀਂ ਨਹੀਂ ਕਰਾਉਂਦੇ, ਇਹਦੀਆਂ ਅੱਖਾਂ ਕੱਢ ਲਾਂਗੇ ਤਾਂ ਦਿਲ ਕੱਢ ਲੈਣਗੇ। ਬਹੁਤ ਗੱਲਾਂ ਹੁੰਦੀਆਂ ਨੇ ਜੀ ਇਸ ਕਰਕੇ ਚੱਕਰ ਪੈ।
ਇਸ ਟਾਈਮ ਲੋੜ ਹੈ ਤੁਹਾਡੇ ਪਿੰਡ ਵਾਸੀਆਂ ਨੂੰ ਜਾਗਰੂਕ ਹੋਣ ਦੀ।
ਹਾਂ ਜੀ ਹਾਂ, ਅਸੀਂ ਤਾਂ ਬਹੁਤ ਕਹਿੰਦੇ ਹਾਂ ਇਹਨਾਂ ਨੂੰ, ਕਹਿੰਦੇ ਵੀ ਲਾਪੜੇ ਲਾਵਾਂਗੇ, ਜਿਹੜਾ ਬਾਹਰਲਾ ਬੰਦਾ ਫੜਦਾ ਉਹਨੂੰ ਫੜ ਕੇ ਖੜਾਵਾਂਗੇ, ਦੱਸ ਵੀਰੇ ਕੀ ਕਰਨਾ ਤੇਰਾ ਕੀ ਕੰਮ ਹੈ।
ਸਾਰਾ ਹੀ ਨਗਰ ਜੀ ਨਸ਼ਿਆਂ ਦੇ ਖਿਲਾਫ ਅੱਜ ਇਕੱਠਾ ਹੋਇਆ ਤੇ ਮੇਰੇ ਵੱਲੋਂ, ਪੰਚਾਇਤ ਵੱਲੋਂ ਸਾਰੇ ਵਧਾਈ ਦੇ ਪਾਤਰ ਨੇ, ਕਿਉਂ ਬਹੁਤ ਵੱਡੀ ਬਿਮਾਰੀ ਜੋ ਅੱਜ ਸਮਾਜ ਨੂੰ ਚਿੰਬੜੀ ਹੋਈ ਹੈ ਨਸ਼ੇ ਦੀ, ਤਾਂ ਉਸ ਦੇ ਖਿਲਾਫ ਖੜੇ ਹੋਣਾ ਬਹੁਤ ਹਿੰਮਤ ਦੀ ਗੱਲ ਹੈ।
ਹੂੰ। ਹੂੰ। ਹੂੰ।
ਤਾਂ ਜੋ ਸਾਡੇ ਨੌਜਵਾਨ ਵੀਰ ਤੇ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਪਹਿਲਾਂ ਜੋ ਅੱਜ ਅਸੀਂ ਮਤੇ ਵਗੈਰਾ ਜੋ ਪਾਏ ਨੇ ਤੇ ਪਰਿਵਾਰਾਂ ਨਾਲ, ਪਿੰਡ ਨਾਲ ਗੱਲਾਂ ਹੋਈਆਂ ਨੇ, ਤਾਂ ਇੱਕ ਵਾਰ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸੁਧਰਨ ਦਾ ਤੇ ਉਹਨਾਂ ਨੂੰ ਇਸ ਬਿਮਾਰੀ ਚੋਂ, ਨਸ਼ੇ ਦੇ ਦਲਦਲ ਦੇ ਵਿੱਚੋਂ ਬਾਹਰ ਨਿਕਲਣ ਦੇ ਵਾਸਤੇ ਮੌਕਾ ਦੇਵਾਂਗੇ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਹੂੰ। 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 ਹੂੰ।
ਮੇਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਇਸ ਗੱਲ ਤੇ ਹਾਂ ਕੀਤੀ ਗਈ ਹੈ ਵੀ ਆਪਾਂ ਉਹਨਾਂ ਨੂੰ ਸਮਝਾਈਏ, ਕੋਈ ਦਵਾਈ ਬੂਟੀ ਦੀ ਲੋੜ ਹੈ ਤਾਂ ਉਹਨਾਂ ਨੂੰ ਉਹ ਉੱਥੇ ਤੱਕ ਵੀ ਅਸੀਂ ਲੈ ਕੇ ਜਾਵਾਂਗੇ।
ਹੂੰ। ਹੂੰ।
ਤੇ ਉਸ ਤੋਂ ਬਾਅਦ ਜੋ ਦੂਜੀ ਕਾਰਵਾਈ ਹੈ, ਜੇ ਉਹ ਇਸ ਗੱਲ ਤੋਂ ਫੇਰ ਵੀ ਨਹੀਂ ਹਟਦੇ, ਤਾਂ ਪਹਿਲੀ ਤਾਂ ਸਾਨੂੰ ਉਹ ਪਰਿਵਾਰਾਂ ਤੱਕ ਬੇਨਤੀ ਹੈ ਵੀ ਜਿਨ੍ਹਾਂ ਦੇ ਬੱਚੇ ਇਹ ਕੰਮ ਕਰਦੇ ਨੇ ਵੀ ਉਹ ਸਾਡਾ ਸਾਥ ਦੇਣ।
ਹੂੰ। ਹੂੰ। ਹੂੰ।
ਫਿਰ ਨਗਰ ਦੇ ਨਾਲ ਅਸੀਂ, ਸਾਡੀ ਪੰਚਾਇਤ ਜੋ ਸਾਰੀ, ਅਸੀਂ ਉਹਨਾਂ ਪਰਿਵਾਰਾਂ ਦਾ ਸਾਥ ਦੇਵਾਂਗੇ ਵੀ ਉਹਨਾਂ ਤੇ ਕਾਰਵਾਈ ਤੱਕ ਵੀ ਜੇ ਕਰਨੀ ਪੈਗੀ ਤਾਂ ਅਸੀਂ ਕਾਰਵਾਈ ਕਰਾਵਾਂਗੇ।
ਹੂੰ। ਹੂੰ। ਹੂੰ।
ਤੇ ਜੋ ਇਸ ਕਾਰਵਾਈ ਦੇ ਵਿੱਚ ਦੋਸ਼ੀ ਪਾਇਆ ਗਿਆ, ਸਾਡੀ ਪੰਚਾਇਤ ਉਸ ਦਾ ਸਾਥ ਨਹੀਂ ਦੇਊਗੀ, ਉਹ ਪ੍ਰਸ਼ਾਸਨ ਨੂੰ ਫੜਾ ਕੇ ਉਹਦੇ ਖਿਲਾਫ ਮੁਕੱਦਮਾ ਚਲਾਇਆ ਜਾਊਗਾ, ਉਹਨੂੰ ਜੇਲ੍ਹ ਵੀ ਪਹੁੰਚਾਇਆ ਜਾਊਗਾ।
ਹੂੰ।
ਅਸੀਂ ਉਹਨੂੰ ਕਦੇ ਵੀ ਇਸ ਤੋਂ ਜ਼ਮਾਨਤ ਦੀ ਜਾਂ ਹੋਰ ਕੋਈ ਮਦਦ ਨਹੀਂ ਕਰਾਂਗੇ ਉਸ ਬੰਦੇ ਦੀ।
ਸਾਡੇ ਪੰਚਾਇਤ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਨਗਰ ਆਇਆ, ਨਗਰ ਨੇ ਵੀ ਸਹਿਯੋਗ ਦਿੱਤਾ ਹੈ। ਅਸੀਂ ਇਹ ਮੁਹਿੰਮ ਹੈ ਜਿਹੜੀ ਲਗਾਤਾਰ ਜਾਰੀ ਰੱਖਾਂਗੇ।
ਤੇ ਤੁਸੀਂ ਕੀ ਕੀ ਉਪਰਾਲੇ, ਮਤਲਬ ਨਸ਼ਾ ਛੁਡਾਉਣ ਲਈ ਕੀ ਉਪਰਾਲੇ ਕਰੋਗੇ?
ਅਸੀਂ ਉਹਨਾਂ ਨੂੰ ਪਿਆਰ ਨਾਲ ਵੀ ਸਮਝਾਵਾਂਗੇ ਤੇ ਫਿਰ ਜੇ ਨਾ ਹਟੇ ਤਾਂ ਸਖਤਾਈ ਵੀ ਕਰਾਵਾਂਗੇ ਪੰਚਾਇਤ ਤੋਂ। ਇਹ ਅਸੀਂ ਉਹਨਾਂ ਨੂੰ ਘਰ ਘਰ ਜਾ ਕੇ ਉਹਨਾਂ ਦੇ ਘਰਾਂ ਅਸੀਂ ਸਾਰੀ ਪ੍ਰੇਰਨਾ ਦੇਵਾਂਗੇ।
ਅੱਜ ਜਿਹੜਾ ਨਗਰ ਵੱਲੋਂ ਇਕੱਠੇ ਹੋ ਕੇ ਮਤੇ ਪਾਏ ਗਏ ਆ, ਪਹਿਲਾਂ ਤਾਂ ਉਹਨਾਂ ਬਾਰੇ ਜਾਣਕਾਰੀ।
ਮਤੇ ਇਹ ਪਾਏ ਨੇ ਜੀ ਵੀ ਅਸੀਂ ਨਸ਼ੇ ਵਾਲੇ ਦੇ ਖਿਲਾਫ ਦੇ ਹੱਕ 'ਚ ਕਦੇ ਨਹੀਂ ਜਾਵਾਂਗੇ ਥਾਣੇ ਦੁਆਰੇ, ਨਾ ਉਹਨਾਂ ਦੀ ਕੋਈ ਜ਼ਮਾਨਤ ਕਰਾਊ ਸਾਡੀ ਪੰਚਾਇਤ, ਨਾ ਕੋਈ ਨੰਬਰਦਾਰ। ਇਹ ਉਪਰਾਲਾ ਕੀਤਾ ਵੀ ਕੋਈ ਨਹੀਂ ਜਾਊਗਾ ਉਹਨਾਂ ਦੇ ਮਗਰ, ਚਾਹੇ ਕੁਛ ਹੋ ਜੇ। ਤੇ ਨਾਲ ਹੀ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਬੇਨਤੀ ਕਰੀ ਹੈ ਵੀ ਸਾਨੂੰ ਆ ਕੇ ਦੱਸੋ ਜੇ ਤੁਹਾਡੇ ਬੱਚੇ ਨੇ ਕੋਈ ਮਜਬੂਰੀ ਹੈ, ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਅਸੀਂ ਉਹਦੀ ਨਗਰ ਵੱਲੋਂ ਮਦਦ ਵੀ ਕਰਾਂਗੇ ਜਿੰਨੀ ਵੀ ਹੋ ਸਕੀ। ਪਰ ਉਹ ਸਾਨੂੰ ਪਰਿਵਾਰ ਆ ਕੇ ਪਿਆ- ਦੱਸਣ ਵੀ ਸਾਡਾ ਬੱਚਾ ਜਾਂ ਦਲਦਲ 'ਚ ਫਸ ਗਿਆ ਜੀ, ਇਹਦੀ ਮਦਦ ਕਰੋ। ਅਸੀਂ ਤਿਆਰ ਹਾਂ ਮਦਦ ਕਰਨ ਨੂੰ। ਸਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ, ਅਸੀਂ ਬਹੁਤ ਧੰਨਵਾਦੀ ਹਾਂ ਪੰਚਾਇਤ ਦੇ ਕਿ ਸਾਡੇ ਨੌ ਦੇ ਨੌ ਮੈਂਬਰਾਂ ਨੇ ਇਹ ਉਪਰਾਲਾ ਕੀਤਾ ਹੈ।
ਹੁਣ ਤੱਕ ਜਿੰਨੇ ਵੀ ਕੇਸ ਸਾਹਮਣੇ ਆਏ ਆ, ਕੱਲਾ ਇੱਥੇ ਅ, ਇਸ ਪਿੰਡ ਦੀ ਉਹ ਗੱਲ ਨਹੀਂ ਹੈਗੀ ਦੁਗਾਲ ਦੀ, ਹੋਰ ਜਗ੍ਹਾ ਤੇ ਵੀ ਜਿੰਨੀਆਂ ਵੀ ਮੌਤਾਂ ਹੋਈਆਂ ਉੱਥੇ ਸਾਰਾ ਨਗਰ ਤਾਂ ਇਹ ਗੱਲ ਕਹਿੰਦਾ ਵੀ ਅ, ਲੜਕੇ ਦੀ ਜਿਹੜੀ ਮੌਤ ਹੋਈ ਆ ਉਹ ਚਿੱਟੇ ਦੇ ਨਾਲ ਹੋਈ ਆ, ਨਸ਼ਾ ਕਰਨ ਨਾਲ ਹੋਈ ਆ, ਪਰ ਉਹ ਜਿਹੜਾ ਪਰਿਵਾਰਕ ਮੈਂਬਰ ਆ ਉਹ ਨਹੀਂ ਮੰਨਦੇ।
ਨਹੀਂ ਨਹੀਂ, ਸਾਡੇ ਪਤਾ ਹੈ ਸਾਡੇ ਜਿਹੜੇ ਸਾਡੇ ਅਨਪੜ੍ਹ ਨੇ ਬੰਦੇ ਨਾ, ਉਹਨਾਂ ਨੂੰ ਇਹਦਾ ਗਿਆਨ ਨਹੀਂ।
ਇਹੀ ਸਮੱਸਿਆ
ਸਮਾਂ ਦੱਸਣ ਵੀ ਸਾਡਾ ਬੱਚਾ ਤਾਂ ਮਰ ਗਿਆ ਨਸ਼ੇ ਨਾਲ ਤੇ ਅਗਲਿਆਂ ਨੂੰ ਬਚਾਓ। ਇਹੀ ਸਾਡੇ ਚ ਜਿਹੜੇ ਸਾਡੇ ਪਰਿਵਾਰਾਂ ਚ ਉਹਨਾਂ ਨੂੰ ਘਾਟ ਆ। ਇਹ ਇਹ ਬੜੀ ਵਧੀਆ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਉਦੋਂ ਉਹ ਮੈਂ ਉੱਥੇ ਕੁਦਰਤੀ ਉੱਤੇ ਹੈ ਨਹੀਂ ਸੀਗਾ, ਨਹੀਂ ਅਸੀਂ ਪਰਿਵਾਰ ਤੋਂ ਪੂਰਾ ਕਹਾਉਂਦੇ, ਇਹ ਗੱਲ ਹੀ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਗਿਆਨ ਹੀ ਨਹੀਂ। ਦੂਜੇ ਰਿਸ਼ਤੇਦਾਰ ਕਹਿਣਗੇ ਸਾਡੀ ਬਦਨਾਮੀ, ਇਹ ਚ ਕਾਹਦੀ ਬਦਨਾਮੀ, ਉਹਦੇ ਉਹ ਤਾਂ ਚਲੇ ਗਏ, ਅਗਲੇ ਬੱਚਿਆਂ ਨੂੰ ਤਾਂ ਅਸੀਂ ਬਚਾ ਲਈਏ। ਅਸੀਂ ਉਹ ਪਰਿਵਾਰਾਂ ਨੂੰ ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ।
ਮਾਮਲੇ ਨੂੰ ਮੀਡੀਆ ਚੱਕਣ ਦੀ ਕੋਸ਼ਿਸ਼ ਕਰਦਾ ਤਾਂ ਜਦੋਂ ਪੁਲਿਸ ਦੀ ਬਾਈਟ ਲਈ ਜਾਂਦੀ ਆ, ਉਹ ਵੀ ਸਟੇਟਮੈਂਟ ਉਹਨਾਂ ਦੀ ਇਹੀ ਹੁੰਦੀ ਆ ਕਿ ਨੈਚੁਰਲ ਡੈਥ ਹੋਈ ਆ ਜਾਂ ਹਾਰਟ ਅਟੈਕ ਹੋ ਗਿਆ, ਵੀ ਉਹਦਾ ਹੀ, ਅ, ਵੀ ਪਰਿਵਾਰਕ ਮੈਂਬਰ ਦਾ ਕੋਈ ਇਹਦੇ ਸੰਬੰਧ ਦੇ ਵਿੱਚ ਕੋਈ ਬਿਆਨ ਨਹੀਂ ਆਇਆ।
ਹਾਂ।
ਉਹ ਇਸ ਗੱਲ ਨੂੰ ਉਹ
ਨਹੀਂ, ਉਹ ਪਰਿਵਾਰਕ ਮੈਂਬਰ ਜਿਹੜੀ ਆਹੀ ਆ ਗਈ ਨਾ ਅਨਪੜ੍ਹਤਾ ਤੇ ਬਿਨਾਂ ਸਮਝੀ, ਕਿਉਂਕਿ ਉਹ ਪਰਿਵਾਰ ਸਾਨੂੰ ਲੈ ਕੇ ਗਏ ਨੇ ਨਾਲ, ਸਾਡਾ ਬੱਚਾ ਜੀ ਆ ਹੋ ਗਿਆ, ਫਲਾਣੇ ਥਾਂ ਤੋਂ ਨਸ਼ਾ ਖਾ ਕੇ ਆ ਗਿਆ, ਡੈਥ ਹੋ ਗਈ। ਅਸੀਂ ਗਿਆ ਨਾਲ, ਕੁਦਰਤੀ ਸਾਨੂੰ ਕੋਈ ਹੋਰ ਕੰਮ ਹੋ ਗਿਆ, ਨਹੀਂ ਅਸੀਂ ਸਾਰੇ ਮੀਡੀਆ ਨੂੰ ਬੁਲਾ ਕੇ ਪੂਰੀ ਉਹ ਕਰਦੇ। ਅਸੀਂ ਫਿਰ ਵੀ ਹੁਣ ਇੱਥੇ ਆ ਸਾਡੇ ਨਗਰ ਦੇ ਬੰਦਿਆਂ ਨੂੰ ਬੇਨਤੀ ਕਰਦੇ ਹਾਂ ਵੀ ਦੱਸੋ ਵੀ ਸਾਡਾ ਬੱਚਾ ਤਾਂ ਹੈ, ਜਿਵੇਂ ਇਸ ਮੇਰੇ ਵੀਰ ਨੇ ਉਪਰਾਲਾ ਕੀਤਾ ਵੀ ਮੇਰਾ ਬੱਚਾ ਹੋ ਰਿਹਾ ਨਸ਼ਾ, ਤਾਂ ਕਿ ਪਤਾ ਲੱਗੇ, ਕਿਉਂ ਕੋਈ ਕਿਸੇ ਤੋਂ ਕੁਝ ਫੜ ਕੇ ਲੈ ਜਾਂਦਾ, ਕੋਈ ਕਿਸੇ ਤੋਂ ਕੁਝ ਫੜ ਕੇ ਲੈ ਜਾਂਦਾ, ਉਹਨਾਂ ਨੂੰ ਪਤਾ ਲੱਗੇ ਵੀ ਤਾਂ ਨਸ਼ੇ ਵਾਸਤੇ ਪੈਸੇ ਲੈ ਜਾਂਦਾ ਯਾਰ, ਇਹਦੇ ਤੇ ਇਹ ਵੀ ਬਚਤ ਹੋ ਸਕਦੀ ਹੈ। ਵੀ ਅਸੀਂ ਤਾਂ ਇਹ ਨਗਰ ਨੂੰ ਵੀ ਬੇਨਤੀ ਕਰਦੇ ਵੀ ਸਾਨੂੰ ਆਓ, ਆਹ ਜਿਹੜੀ ਆਪਾਂ ਹੁਣ ਕਮੇਟੀ ਬਣਾਵਾਂਗੇ ਅਸੀਂ ਪੰਜਾਹ ਬੰਦਿਆਂ ਦੀ, ਵੀਹ ਦੀ, ਤੀਹ ਦੀ, ਸਾਨੂੰ ਹਰੇਕ ਬੰਦੇ ਨੂੰ ਆ ਕੇ ਦੱਸੋ ਵੀ ਭਾਈ ਆਹ ਫਲਾਣਾ ਬੰਦਾ ਨਸ਼ਾ ਕਰਦਾ ਹੈ। ਕਈ ਕਹਿੰਦੇ ਨੇ ਪਤਾ ਹੈ ਜੀ, ਪਤਾ ਹੈ ਜੀ, ਐਂ ਪੁਲਿਸ ਕਹਿੰਦੀ ਆ, ਤੁਸੀਂ ਮੈਂ ਸਾਨੂੰ ਐਂ ਕਰੋ। ਮੈਂ ਕਹਿੰਦਾ ਤੁਸੀਂ ਜੇ- ਹੁਣ ਕਈ ਮੁੰਡੇ ਮੈਨੂੰ ਬਹੁਤ ਉਹਨੂੰ ਮੈਂ ਕਿਹਾ ਵੀ ਮੇਥੋਂ ਪੈਸੇ ਲੈ ਦਿਓ, ਲੈ ਮੈਨੂੰ ਕਿਹੜਾ ਨਸ਼ਾ ਲਿਆ ਕੇ ਦਿਖਾ ਦਿਓ।
ਵੀ ਫਿਰ ਜੇ ਤਾਂ ਫੇਰ ਨਾ ਫੜਿਆ ਗਿਆ, ਫਿਰ ਤਾਂ ਸਾਨੂੰ ਲਾਂਭਾ ਦਿਓ। ਨਹੀਂ ਉਹੀ ਕਹਿੰਦੇ ਤੁਹਾਨੂੰ ਕਿਹੜਾ ਪਤਾ ਨਹੀਂ, ਤੁਹਾਨੂੰ ਕਿਹੜਾ ਪਤਾ ਨਹੀਂ। ਗੱਲ ਤਾਂ ਆਹ ਹੈ।
ਕਿਉਂਕਿ ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਵੀ ਜੇਕਰ ਪਿੰਡ ਦੇ ਜਾਗਰੂਕ ਹੋਣਗੇ, ਸਾਡਾ ਸਾਥ ਦੇਣਗੇ, ਅਸੀਂ ਵੀ ਤਾਂ ਹੀ ਕੰਮ ਕਰ
ਨਹੀਂ, ਅਸੀਂ ਦੇਵਾਂਗੇ, ਪਰ ਪ੍ਰਸ਼ਾਸਨ ਸਾਡਾ ਸਾਥ ਦੇਵੇ। ਅਸੀਂ ਤੁਹਾਡੇ ਮੀਡੀਆ ਰਾਹੀਂ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਬਹੁਤ ਢਿੱਲੀ ਕਾਰਗੁਜ਼ਾਰੀ ਚੱਲ ਪੈਂਦੀ ਹੈ, ਤਾਂ ਕਿ ਫਿਰ ਨਗਰ ਦੇ ਲੋਕ ਵੀ ਆ ਦਬ ਜਾਂਦੇ ਨੇ ਵੀ ਯਾਰ।
ਕੁਝ ਦਿਨਾਂ ਤੋਂ ਲੈ ਕੇ ਜਿੱਦਣ ਇਹਦੀ ਮ- ਅ, ਲੜਕੇ ਦੀ ਮੌਤ ਹੋਈ ਆ, ਉਦੋਂ ਵੀ ਇੱਕ ਦੋ ਦਿਨ ਪਹਿਲਾਂ ਇੱਥੇ ਮਾਮਲੇ ਇੱਕ ਦੋ ਸਾਹਮਣੇ ਆਏ ਆ, ਉਹਦੀਆਂ ਖਬਰਾਂ ਵੀ ਆ ਜਿਹੜੀਆਂ ਨਸ਼ਰ ਹੋਈਆਂ।
ਹਾਂ।
ਤਾਂ ਇੱਕ ਗੱਲ ਸਾਹਮਣੇ ਆਈ ਸੀ ਵੀ ਪਿੰਡ ਦੇ ਵੀ ਕੁਝ ਵਿਅਕਤੀ ਆ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਆ, ਵੀ ਉਹਨਾਂ ਤੇ ਕੋਈ ਪਿੰਡ ਵੱਲੋਂ, ਨਗਰ ਵੱਲੋਂ ਕੋਈ
ਨਹੀਂ, ਉਹ ਉਹ ਜਦ ਪਤਾ ਕੀ ਹੈ, ਸਾਨੂੰ ਅੱਜ ਜਿਹੜੀ ਨਵੀਂ ਨਵੇਂ ਉੱਠੇ ਨੇ, ਪਤਾ ਲੱਗਿਆ ਵੀ ਅੱਜ ਵੀ ਉਹ ਫਲਾਣਾ ਬੰਦਾ ਵੇਚਦਾ, ਫਲਾਣਾ ਬੰਦਾ ਵੇਚਦਾ। ਅਸੀਂ ਉਹ ਪੰਚਾਇਤ ਨੂੰ, ਜਿਹੜੀ ਸਾਡੀ ਨਗਰ ਦਗਾਲ ਖੁਰਦ ਦੀ ਪੰਚਾਇਤ ਹੈ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਕਿਹਾ ਵੀ ਤੁਸੀਂ ਉਹਨਾਂ ਤੇ ਨਜ਼ਰ ਰੱਖੋ। ਜਦੋਂ ਉਹਨਾਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਘਰੇ ਜਾ ਕੇ ਬਹੁਤ ਜ਼ਿਆਦਾ ਧਮਕੀਆਂ ਦਿੱਤੀਆਂ ਉਹਨਾਂ ਨੇ। ਅਸੀਂ ਹੁਣ ਇਕੱਠੇ ਹੋ ਕੇ, ਨਗਰ ਇਕੱਠਾ ਹੋ ਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਤੇ ਨੱਥ ਪਾਈ ਜਾਵੇ। ਉਹ ਮੈਂਬਰਾਂ ਨੇ, ਸਰਪੰਚ ਨੇ ਮੈਨੂੰ ਆ ਕੇ ਦੱਸਿਆ ਤੇ ਸਾਡੇ ਵੀਰਾ ਜੀ ਵੀ ਖੜੇ ਨੇ, ਉਹਨਾਂ ਨੂੰ ਬੜਾ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਨੂੰ ਦੇਖ ਲਾਂਗੇ, ਤੁਹਾਡੀ ਪੰਚਾਇਤ ਨੂੰ ਦੇਖ ਲਾਂਗੇ, ਐ ਕਰਾਂਗੇ ਵੀ ਅਸੀਂ ਉਹ ਹੁਣ ਅਸੀਂ ਸਾਰਾ ਪ- ਪੰਚਾਇਤ ਸਾਡੀ ਜਾ ਕੇ ਥਾਣੇ 'ਚ ਅਸੀਂ ਉਹਦਾ ਪੂਰਾ ਉਪਰਾਲਾ ਉਸ ਪੰਚਾਇਤ ਦਾ ਦਗਾਲ ਖੁਰਦੀ ਦਾ ਸਾਥ ਦੇਵਾਂਗੇ, ਨਾਲ ਜਾ ਕੇ ਅਸੀਂ ਉਹਨਾਂ ਨੂੰ ਨੱਥ ਪਾਵਾਂਗੇ। ਅਸੀਂ ਮੈਂ ਕਹਿਣਾ, ਮੈਂ ਇਹ ਆ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਕਹਿਣਾ ਮੈਂ ਵੀ ਮੈਨੂੰ ਦੱਸੋ, ਆਓ ਮੈਂ ਚੱਲੂ ਤੁਹਾਡੇ ਨਾਲ।
ਠੀਕ ਹੈ।
ਜਿਹੜਾ ਕੋਈ ਤੁਹਾਨੂੰ ਧਮਕੀ ਦਿੰਦਾ, ਜੇ ਸਾਡੇ ਨਗਰ ਨੂੰ ਇਹ ਧਮਕੀ ਦਿੱਤੀ ਵੀ ਤਾਂ ਅਸੀਂ ਕਾਹਦੇ ਵਾਸਤੇ ਜਾਉਂਦੇ ਆ? ਨਹੀਂ, ਅਸੀਂ ਉਹ ਕਰ ਦਿੰਦੇ। ਮੈਂ ਤਾਂ ਕਹਿੰਦਾ ਵੀ ਆਓ ਤੁਸੀਂ ਮੈਨੂੰ ਦੱਸੋ, ਮੈਥੋਂ ਪੈਸੇ ਲਿਓ, ਮੈਨੂੰ ਲਿਆ ਕੇ ਦਿਓ ਨਸ਼ਾ, ਮੈਂ ਆਪੇ ਫੜਾਉਂਗਾ।
ਠੀਕ।
ਸਾਡੀ ਪੰਚਾਇਤ ਹੈ, ਪਿਛਲੀ ਵਾਰੀ ਸਾਡੀ ਪੰਚਾਇਤ ਨੇ ਸਾਨੂੰ ਸਾਥ ਨਹੀਂ ਦਿੱਤਾ, ਨਹੀਂ ਅਸੀਂ ਉਦੋਂ ਵੀ ਠੱਲ ਪਾ ਦਿੰਦੇ। ਹੁਣ ਸਾਡੀ ਪੰਚਾਇਤ ਨੇ ਪੂਰੀ ਨੇ ਤਾਂ ਆਪਦੇ ਆਪ ਆਹ ਬਹੁਤ ਉਪਰਾਲਾ ਕੀਤਾ ਹੈ।
ਇਹ ਕੰਮ ਵੀ ਤਾਂ ਹੀ ਹੋ ਸਕਦਾ ਜੇ ਪੂਰੇ ਪਿੰਡ ਵਾਸੀ ਸਹਿਯੋਗ
ਹਾਂ। ਹਾਂ, ਜੇ ਪੰਚਾਇਤ ਨਾਲ ਹੋਊਗੀ ਜੀ, ਬਿਨਾਂ ਪੰਚਾਇਤ ਤੋਂ ਅਸੀਂ ਵੀ ਨਹੀਂ ਨਹਾਤੇ ਹੋ ਜਾਂਦੇ ਹਾਂ।
ਠੀਕ ਹੈ।
ਹੁਣ ਸਾਨੂੰ ਪੰਚਾਇਤ ਤੇ ਬਹੁਤ ਮਾਣ ਹੈ ਕਿ ਸਾਡਾ ਹਰੇਕ ਮੈਂਬਰ ਵੀ ਇਸ ਗੱਲ ਤੇ ਪੂਰਾ ਤਤਪਰ ਹੈ ਵੀ ਆਪਾਂ ਵਾਰਡ ਆਪਣੇ ਵਾਰਡ ਦਾ।